Public Guardian ਦੇਖਣ ਵਾਲੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੁਣ ਸਮੇਂ ਹੈ ਮੁੱਖ ਖਬਰਾਂ ਦਾ। ਕੱਲ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਹੁੰ ਚੁੱਕਣਗੇ ਆਪਣੀ ਕੈਬਨਿਟ ਦੇ ਨਾਲ ਤੇ ਸਹਿਯੋਗੀ ਦਲਾਂ ਦੇ ਨਾਲ। ਉਹਨਾਂ ਨੇ ਕੱਲ ਸਹੁੰ ਚੁੱਕਣ ਦਾ ਸਮਾਂ ਬੰਨ੍ਹਿਆ ਹੈ ਸਵੇਰ ਦਾ, ਤੇ ਇਹਦੇ ਨਾਲ ਨਾਲ ਹੀ ਦੇਖਣ ਯੋਗ ਇਹ ਰਹੇਗਾ ਕਿ ਹੁਣ ਕਿਹੜੇ-ਕਿਹੜੇ ਕੱਲ ਕੈਬਨਿਟ ਮੰਤਰੀ ਸਹੁੰ ਚੁੱਕਦੇ ਨੇ ਤੇ ਨਾਲ ਸਹਿਯੋਗੀ ਦਲਾਂ ਦੇ ਕਿਹੜੇ-ਕਿਹੜੇ ਮੰਤਰੀ ਨੇ ਜਿਹੜੇ ਨਾਲ ਸਹੁੰ ਚੁੱਕਣਗੇ। ਤੇ ਨਾਲ ਹੀ ਚੰਦਰ ਬਾਬੂ ਨਾਇਡੂ ਨੇ ਵੀ ਆਪਣੀ ਸਹੁੰ ਐਜ਼ ਅ ਸੀਐਮ ਆਂਧਰਾ ਪ੍ਰਦੇਸ਼ ਸਹੁੰ ਚੁੱਕਣ ਦਾ ਦਿਨ ਮੁਕੱਰਰ ਕਰ ਲਿੱਤਾ ਹੈ, ਤੇ ਉਹ ਵੀ ਦੇਖਣਯੋਗ ਰਹੇਗਾ ਕਿ ਉਹ ਹੁਣ ਤੀਜੀ ਵਾਰ ਆਪਣਾ ਸਹੁੰ ਚੁੱਕ ਸਮਾਗਮ ਕਿਸ ਦਿਨ ਰੱਖਦੇ ਨੇ ਤੇ ਆਂਧਰਾ ਪ੍ਰਦੇਸ਼ ਵਿੱਚ ਕਿਸ ਦਿਨ ਉਹ ਸਹੁੰ ਚੁੱਕਦੇ ਨੇ ਐਜ਼ ਅ ਆਂਧਰਾ ਪ੍ਰਦੇਸ਼ ਸੀਐਮ। ਤੇ ਨਾਲ ਹੀ ਦੇਖਣਯੋਗ ਇਹ ਰਹੇਗਾ ਕਿ ਪ੍ਰਧਾਨ ਮੰਤਰੀ ਜਦ ਕੱਲ ਸਹੁੰ ਚੁੱਕਣਗੇ ਤੇ ਕਿਹੜੇ-ਕਿਹੜੇ ਕੀ ਪੋਰਟਫੋਲੀਓਸ ਨੇ ਜਿਹੜੇ ਕਿ ਆਪਣੇ ਸਹਿਯੋਗੀ ਦਲਾਂ ਨਾਲ ਉਹਨਾਂ ਨੇ ਵੰਡਣੇ ਨੇ ਤੇ ਵੰਡੇ ਜਾਣਗੇ, ਤੇ ਕਿਹੜੇ-ਕਿਹੜੇ ਕਿਹਦੇ ਕਿਹਦੇ ਹਿੱਸੇ ਕਿਹੜਾ ਕਿਹੜਾ ਪੋਰਟਫੋਲੀਓ ਆਂਦਾ ਪਿਆ ਹੈ। ਤੇ ਗੱਲ ਕਰਦੇ ਹਾਂ ਅਸੀਂ ਪੰਜਾਬ ਦੀ, ਤੇ ਪੰਜਾਬ ਵਿੱਚ ਹੁਣ ਜਿਹੜਾ ਹੈ ਕਿ ਭਗਵੰਤ ਮਾਨ ਸੀਐਮ ਨੇ ਕਿਹਾ ਹੈ, ਸਮੀਖਿਆ ਕੀਤੀ ਹੈ ਆਪਣੇ ਐਮਐਲਏ ਤੇ ਜਿੰਨੇ ਵੀ ਹਾਰੇ ਹੋਏ ਉਹਨਾਂ ਦੇ ਐਮਪੀ ਨੇ ਉਹਨਾਂ ਨਾਲ ਕਿ ਅੱਗੇ ਦੀ ਰਣਨੀਤੀ ਤੈਅ ਕਰਨ ਵਾਸਤੇ ਕਿ ਕੀ ਕੀ ਕਰਨਾ ਪਏਗਾ, ਜਿਹਦੇ ਵਾਸਤੇ ਲੋਕਾਂ ਨਾਲ ਜੁੜਿਆ ਰਹਿਣਾ ਜ਼ਰੂਰੀ ਹੈ। ਤੇ ਉਹਨਾਂ ਨਾਲ ਉਹਨਾਂ ਨੇ ਆਪਣੇ ਐਮਐਲਏ ਨਾਲ ਗੱਲ ਕਰਦੇ ਹੋਏ ਉਹਨਾਂ ਨਾਲ ਵੀ ਇਹ ਗੱਲ ਸਮਝਾਈ ਹੈ ਕਿ ਗਰਾਊਂਡ ਰੂਟ ਤੇ ਹੋਰ ਕੰਮ ਕਰਨ ਦੀ ਤੇ ਪਬਲਿਕ ਨਾਲ ਕਨੈਕਟ ਹੋਣ ਦੀ ਹੋਰ ਜ਼ਿਆਦਾ ਜ਼ਰੂਰਤ ਹੈਗੀ ਹੈ। ਸੀਆਈਐਸਐਫ ਦੀ ਜੋ ਕਾਂਸਟੇਬਲ ਜਿਨ੍ਹਾਂ ਨੇ ਕੰਗਨਾ ਰਣੌਤ ਤੇ ਹੱਥ ਚੱਕਿਆ ਸੀਗਾ, ਉਹਨਾਂ ਦੇ ਉੱਪਰ ਪਰਚਾ ਦਰਜ ਹੋ ਚੁੱਕਿਆ ਹੋਇਆ ਹੈ ਤੇ ਕਈ ਕਿਸਾਨ ਜਥੇਬੰਦੀਆਂ ਉਹਨਾਂ ਦੇ ਸਮਰਥਨ ਵਿੱਚ ਆ ਚੁੱਕੀਆਂ ਹੋਈਆਂ। ਤੇ ਹੁਣ ਦੇਖਣਯੋਗ ਇਹ ਰਹੇਗਾ ਕਿ ਕੋਰਟ ਕੀ ਫੈਸਲਾ ਦਿੰਦੀ ਹੈ ਤੇ ਉਹਨਾਂ ਨੂੰ ਕੀ ਧਾਰਾਵਾਂ ਵਿੱਚ ਸਜ਼ਾ ਮਿਲਦੀ ਹੈ। ਕੁਲਵਿੰਦਰ ਕੌਰ ਦੀ ਗੱਲ, ਸੀਆਈਐਸਐਫ ਕਾਂਸਟੇਬਲ ਦੀ ਜਿਹੜੇ ਨੇ ਕੰਗਨਾ ਰਣੌਤ ਦੇ ਉੱਪਰ ਹੱਥ ਚੱਕਿਆ ਸੀਗਾ, ਉਹਨਾਂ ਦੇ ਬਾਰੇ ਵਿਸ਼ਾਲ ਦਦਲਾਨੀ, ਜੋ ਕਿ ਬਾਲੀਵੁੱਡ ਦੇ ਇੱਕ ਮਿਊਜ਼ਿਕ ਡਾਇਰੈਕਟਰ ਨੇ, ਉਹਨਾਂ ਨੇ ਕਿਹਾ ਹੈ ਕਿ ਕੁਲਵਿੰਦਰ ਕੌਰ ਨੂੰ ਉਹਨਾਂ ਨੇ ਜੌਬ ਦੀ ਆਫਰ ਦਿੱਤੀ ਹੈ ਕਿ ਅਸੀਂ ਤੁਹਾਨੂੰ ਜੌਬ ਦੇਵਾਂਗੇ ਅਗਰ ਤੁਹਾਨੂੰ ਕਿਤੇ ਜੌਬ ਨਹੀਂ ਮਿਲਦੀ ਹੈ। ਤੇ ਦੇਖਣ ਯੋਗ ਹੁਣ ਇਹੀ ਰਹੇਗਾ ਕਿ ਕੁਲਵਿੰਦਰ ਕੌਰ ਦਾ ਜਿਹੜਾ ਮੈਟਰ ਹੈਗਾ, ਕੇਸ ਹੈਗਾ, ਉਹ ਕਿਸ ਰੁਖ ਜਾਂਦਾ ਹੈ ਤੇ ਕੌਣ-ਕੌਣ ਉਹਨਾਂ ਦੇ ਨਾਲ ਖੜਾ ਹੈ ਤੇ ਕੌਣ-ਕੌਣ ਕੰਗਨਾ ਰਣੌਤ ਦੇ ਨਾਲ ਖੜਾ ਹੈ, ਕਿਉਂਕਿ ਰਵੀਨਾ ਟੰਡਨ ਤੇ ਇੱਕ ਹੋਰ ਬਾਲੀਵੁੱਡ ਦੇ ਕੋਈ ਜਾਣੇ ਪਛਾਣੀ ਸੈਲੀਬ੍ਰਿਟੀ ਨੇ ਜਿਨ੍ਹਾਂ ਨੇ ਕੰਗਨਾ ਰਣੌਤ ਦੀ ਸਪੋਰਟ ਕੀਤੀ ਹੈ, ਬਟ ਹਾਲੀ ਸਪਸ਼ਟ ਨਹੀਂ ਕੀਤਾ ਕਿ ਉਹ ਸਪੋਰਟ ਕਿੰਨੀ ਕੀਤੀ ਹੈ। ਤੇ ਕੁਲਵਿੰਦਰ ਕੌਰ ਦੇ ਵਾਸਤੇ ਕਈ ਲੋਕੀ ਤੇ ਕਈ ਸੰਸਥਾਵਾਂ ਜਿਹੜੀਆਂ ਨੇ ਅੱਗੇ ਆ ਗਈਆਂ ਨੇ। ਕੋਈ ਕਿਸ ਕੋਈ ਕਿਸੇ ਨੇ ਉਹਨਾਂ ਨੂੰ ਇਨਾਮ ਦੀ ਪਹਿਲ ਕੀਤੀ ਹੈ, ਕਿਸੇ ਨੇ ਜੌਬ ਦੀ ਪਹਿਲ ਕੀਤੀ ਹੈ। ਤੇ ਦੇਖਣਯੋਗ ਹੁਣ ਇਹ ਰਹੇਗਾ ਕਿ ਇਹ ਮੈਟਰ ਜਿਹੜਾ ਹੈ ਇਹ ਕਿਸ ਰੁਖ ਜਾਂਦਾ ਹੈ ਤੇ ਹੁਣ ਇਹ ਕਿਸ ਕੀ ਰੂਪ ਲੈਂਦਾ ਹੈ, ਕਿ ਅੱਗੇ ਕੁਲਵਿੰਦਰ ਕੌਰ ਦੇ ਉੱਪਰ ਜਿਹੜੀ ਧਾਰਾਵਾਂ ਲੱਗੀਆਂ ਨੇ ਉਹ ਕਿੰਨੀਆਂ ਸਖਤ ਨੇ ਤੇ ਉਹਨਾਂ ਨੂੰ ਜ਼ਮਾਨਤ ਮਿਲਦੀ ਹੈ, ਨਹੀਂ ਮਿਲਦੀ ਹੈ, ਕਿਉਂਕਿ ਹਾਲੇ ਤੱਕ ਕੁਲਵਿੰਦਰ ਕੌਰ ਨੇ ਜੋ ਹੈ ਕਿ ਸਰੈਂਡਰ ਕੀਤਾ ਵੀ ਨਹੀਂ ਹੋਇਆ। ਤੇ ਸੀਆਈਐਸਐਫ ਦੇ ਵੱਡੇ ਅਫਸਰਾਂ ਦਾ ਕਹਿਣਾ ਸੀਗਾ ਕਿ ਜਾਂਚ ਪੜਤਾਲ ਕਰਨ ਤੋਂ ਬਾਅਦ ਹੀ ਉਹ ਕੁਝ ਬਿਆਨ ਦੇ ਪਾਣਗੇ ਤੇ ਦੱਸਣਗੇ ਕਿ ਸੀਆਈਐਸਐਫ ਕੀ ਐਕਸ਼ਨ ਲਏਗਾ ਕੁਲਵਿੰਦਰ ਕੌਰ ਤੇ। ਹਾਲੀ ਫਿਲਹਾਲ ਮੋਹਾਲੀ ਪੁਲਿਸ ਨੇ ਉਹਨਾਂ ਤੇ ਪਰਚਾ ਦਰਜ ਕਰ ਦਿੱਤਾ ਹੈ। neet exam ਦੇ ਉੱਪਰ ਅਸੀਂ ਗੱਲਬਾਤ ਕਰਦੇ ਹਾਂ ਜੀ। ਇਸ ਵਾਰ ਮੈਡੀਕਲ ਦੇ neet exam ਦੇ ਉੱਪਰ ਕਾਫੀ ਵੱਡਾ ਕਹਿੰਦੇ ਸਕੈਮ ਪੇਪਰ ਲੀਕ ਹੋ ਚੁੱਕਿਆ ਹੋਇਆ ਤੇ ਉਸ ਦੇ ਵਾਸਤੇ ਸੀਬੀਆਈ ਇਨਕੁਆਇਰੀ ਵਾਸਤੇ ਵੀ ਗੱਲ ਆਂਦੀ ਪਈ ਹੈ ਸਾਹਮਣੇ। ਤੇ ਦੇਖਣਯੋਗ ਇਹ ਰਹੇਗਾ ਕਿ ਹੁਣ ਸੀਬੀਆਈ ਇਨਕੁਆਇਰੀ ਹੁੰਦੀ ਹੈ ਐਗਜ਼ਾਮ ਦੇ ਉੱਪਰ ਕਿ ਨਹੀਂ ਹੁੰਦੀ, ਕਿਉਂਕਿ ਕਈਆਂ ਦੇ ਰਿਜ਼ਲਟ ਇਹੋ ਜਿਹੇ ਆਏ ਸੀਗੇ ਜਿਹੜੇ ਸੰਦੇਹਯੋਗ ਸੀਗੇ ਕਿ ਇੰਨੇ ਇੰਨੇ ਵੱਡੇ ਸਕੋਰ ਸਟੂਡੈਂਟ ਕਿਸ ਤਰ੍ਹਾਂ ਕਰ ਗਏ ਨੇ। ਤੇ ਸੀਬੀਆਈ ਇਨਕੁਆਇਰੀ ਦੀ ਮੰਗ ਕੀਤੀ ਗਈ ਹੈ neet exam ਦੇ ਰਿਜ਼ਲਟ ਦੇ ਉੱਪਰ, ਭਾਈ ਅੰਮ੍ਰਿਤਪਾਲ ਸਿੰਘ ਦੇ ਰਿਹਾਈ ਦੇ ਉੱਪਰ ਤੇ ਸਹੁੰ ਚੁੱਕ ਦੇ ਉੱਪਰ। ਤੇ ਇਹ ਦੇਖਣਾ ਯੋਗ ਰਹੇਗਾ ਕਿ ਹੁਣ ਅੰਮ੍ਰਿਤਪਾਲ ਸਿੰਘ ਜੀ ਜੋ ਨੇ, ਉਹ ਕਦੋਂ ਬਾਹਰ ਆ ਕੇ ਸਹੁੰ ਚੁੱਕਦੇ ਨੇ ਤੇ ਕੀ ਕੋਰਟ ਉਹਨਾਂ ਨੂੰ ਅੰਦਰੋਂ ਹੀ ਥਰੂ ਵੀਡੀਓ ਕਾਨਫਰੰਸ ਸਹੁੰ ਚੁਕਵਾਏਗੀ। ਦੇਖਣ ਯੋਗ ਇਹ ਗੱਲ ਰਹੇਗੀ ਕਿ ਮਾਨਯੋਗ ਕੋਰਟ ਦਾ ਕੀ ਫੈਸਲਾ ਆਂਦਾ ਹੈ ਉਹਨਾਂ ਦੀ ਸਹੁੰ ਚੁੱਕ ਸਮਾਗਮ ਦੇ ਉੱਪਰ। ਤੇ ਨਾਲ ਹੀ ਅੰਮ੍ਰਿਤਪਾਲ ਦਾ ਪਰਿਵਾਰ ਜੋ ਹੈ, ਉਹ ਡਿਬਰੂਗੜ੍ਹ ਜੇਲ੍ਹ ਪਹੁੰਚ ਗਏ ਹੈ ਉਹਨਾਂ ਨੂੰ ਮਿਲਣ ਵਾਸਤੇ। ਹੁਣ ਦੇਖਣਾ ਇਹ ਹੋਏਗਾ ਕਿ ਜੇਲ੍ਹ ਅਥਾਰਟੀਜ਼ ਜਿਹੜੀਆਂ ਨੇ, ਉਹ ਉਹਨਾਂ ਨੂੰ ਮਿਲਣ ਦੇ ਮੁਲਾਕਾਤ ਕਰਾਂਦੀਆਂ ਨੇ ਕਿ ਨਹੀਂ ਕਰਾਂਦੀਆਂ। ਅੰਮ੍ਰਿਤਪਾਲ ਦੇ ਮਾਤਾ ਜੀ ਤੇ ਪਿਤਾ ਜੀ ਤੇ ਉਹਨਾਂ ਦੀ ਵਾਈਫ ਡਿਬਰੂਗੜ੍ਹ ਜੇਲ੍ਹ ਪਹੁੰਚ ਚੁੱਕੇ ਹੋਏ ਨੇ। ਦੇਖਣਾ ਯੋਗ ਇਹ ਰਹੇਗਾ ਕਿ ਉਹਨਾਂ ਨੂੰ ਮਿਲਣ ਦਿੱਤਾ ਜਾਂਦਾ ਹੈ ਕਿ ਨਹੀਂ ਦਿੱਤਾ ਜਾਂਦਾ ਜਾਂ ਸਿਰਫ ਗੱਲਬਾਤ ਕਰਕੇ ਹੀ ਉਹਨਾਂ ਨੂੰ ਭੇਜ ਦਿੱਤਾ ਜਾਂਦਾ ਹੈ। ਕੱਲ੍ਹ ਨਰਿੰਦਰ ਮੋਦੀ ਨੇ ਪਾਰਲੀਮੈਂਟ ਵਿੱਚ ਸਾਰੇ ਆਪਣੇ ਸਹਿਯੋਗੀ ਦਲਾਂ ਦੇ ਨਾਲ ਬੈਠ ਕੇ ਇੱਕ ਪਾਰਲੀਮੈਂਟਰੀ ਮੀਟਿੰਗ ਕੀਤੀ, ਜਿਹਦੇ ਵਿੱਚ ਉਹਨਾਂ ਨੇ ਕਨਸਟੀਟਿਊਸ਼ਨ ਨੂੰ ਮੱਥਾ ਟੇਕਿਆ, ਆਪਣੇ ਮੱਥੇ ਤੇ ਲਗਾਇਆ ਤੇ ਇਹ ਗੱਲ ਸਾਰਿਆਂ ਨੂੰ ਕਹੀ ਕਿ ਇਹ ਕਨਸਟੀਟਿਊਸ਼ਨ ਤੋਂ ਬਾਹਰ ਕੋਈ ਵੀ ਨਹੀਂ ਹੈ, ਚਾਹੇ ਉਹ ਆਪ ਵੀ ਨੇ। ਤੇ ਉਹਨਾਂ ਨੇ ਆਪਣੇ ਸਹਿਯੋਗੀ ਦਲਾਂ ਨੂੰ ਵੀ ਇਹੀ ਕਿਹਾ ਕਿ ਇਹ ਕਨਸਟੀਟਿਊਸ਼ਨ ਦੇ ਹਿਸਾਬ ਨਾਲ ਹੀ ਅਸੀਂ ਸਾਰਾ ਕੁਝ ਕਰਨਾ ਹੈ ਤੇ ਦੇਸ਼ ਚਲਾਉਣਾ ਹੈ, ਅਸੀਂ ਇਸ ਤੋਂ ਬਾਹਰ ਨਹੀਂ ਜਾ ਸਕਦੇ। ਤੇ ਕੱਲ੍ਹ ਉਹਨਾਂ ਨੇ ਲਾਲ ਕ੍ਰਿਸ਼ਨ ਅਡਵਾਨੀ ਤੇ ਮੁਰਲੀ ਮਨੋਹਰ ਜੋਸ਼ੀ ਤੋਂ ਵੀ ਆਸ਼ੀਰਵਾਦ ਲਿੱਤਾ ਤੇ ਪ੍ਰਧਾਨ ਮੰਤਰੀ ਨੇ ਆਸ਼ੀਰਵਾਦ ਲੈਂਦੇ ਹੋਏ ਉਹਨਾਂ ਨਾਲ ਵੀ ਇਹੀ ਭਰੋਸਾ ਜਤਾਇਆ ਕਿ ਆਪਣੇ ਸਹਿਯੋਗੀ ਦਲਾਂ ਨਾਲ ਉਹ ਬਿਲਕੁਲ ਰਲ ਮਿਲ ਕੇ ਚੱਲਣਗੇ ਪਹਿਲਾਂ ਦੀ ਤਰ੍ਹਾਂ ਤੇ ਹਰ ਗੱਲ ਉਹ ਉਹਨਾਂ ਨਾਲ ਸਾਂਝੀ ਕਰਕੇ ਹੀ ਦੇਸ਼ ਦਾ ਕੋਈ ਵੀ ਅਹਿਮ ਫੈਸਲਾ ਹੈ ਜਿਹੜਾ ਲੈਣਗੇ। ਤੇ ਇਸੇ ਦੇ ਨਾਲ ਹੀ ਉਹਨਾਂ ਨੇ ਵੱਡਿਆਂ ਤੋਂ ਆਸ਼ੀਰਵਾਦ ਲੈਂਦੇ ਹੋਏ ਸਾਰੇ ਦੇਸ਼ ਨੂੰ ਵੀ ਸੰਬੋਧਿਤ ਕਰਦੇ ਹੋਏ ਇਹੀ ਕਿਹਾ ਕਿ ਕਨਸਟੀਟਿਊਸ਼ਨ ਜਿਹੜਾ ਹੈ ਸਰਵਪ੍ਰਿਯ ਹੈ, ਉਹ ਕਿਸੇ ਵੀ ਇਨਸਾਨ ਜਾਂ ਪਾਰਟੀ ਤੋਂ ਉੱਪਰ ਨਹੀਂ ਹੈ। ਹਰ ਦੇਸ਼ ਦਾ ਜਿਹੜਾ ਕਨਸਟੀਟਿਊਸ਼ਨ ਹੁੰਦਾ ਹੈ, ਉਹਦੇ ਮੁਤਾਬਕ ਹੀ ਦੇਸ਼ ਚਲਾਇਆ ਜਾਂਦਾ ਹੈ ਤੇ ਕਾਨੂੰਨ ਚਲਾਇਆ ਜਾਂਦਾ ਹੈ। ਇਹ ਸੀਗੀਆਂ ਅੱਜ ਦੀਆਂ ਮੁੱਖ ਖਬਰਾਂ ਜੀ, ਤੇ ਬਾਕੀ ਮੁੱਖ ਖਬਰਾਂ ਤੁਹਾਡੇ ਨਾਲ ਅਸੀਂ ਪਲ ਪਲ ਲੈਂਦੇ ਰਵਾਂਗੇ ਤੇ ਸਾਂਝੀਆਂ ਕਰਦੇ ਰਵਾਂਗੇ। ਹੁਣ ਲਈ ਧੰਨਵਾਦ ਜੀ।